ਗੁਰਦਾਸਪੁਰ ਦੇ ਡੇਰਾ ਬਾਬਾ ਨਾਨਕ ਦੇ ਨੌਜਵਾਨ ਬੱਚਾ ਦੇ ਸੁਨਹਿਰੇ ਭਵਿੱਖ ਬਣਾਉਣ ਦੇ ਲਈ 사ウਦੀ ਅਰਬ ਵਿੱਚ ਰੋਜ਼ੀ ਰੋਟੀ ਕਮਾਉਣਗੇ ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡ ਪਖੋਕੇ ਮਹਿਮਾਰਾ ਦੇ 35 ਸਾਲਾ ਨੌਜਵਾਨ ਵਿਲੀਅਮ ਮਸੀਹ ਪੁੱਤਰ ਬਸੀਰ ਮਸੀਹ ਦੀ ਬੀਤੀ 10 ਮਹੀਨوں ਦਿਲ ਦਾ ਦੌਰਾ ਪੈਣ ਨਾਲ ਮੌਤ ਹੋ ਗਈ ਸੀ ਜਿਸ ਦੇ ਅੱਜ ਕਰੀਬ 25 ਦਿਨ ਬਾਅਦ ਮ੍ਰਿਤਕ ਦੇ ਜੱਦੀ ਸਪਿੰ ਪਹੁੰਚੀ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਮਸੀਆਗੂ ਜਗੀਰ ਮਸੀਹ ਪਖੋਕੇ ਅਤੇ ਉਸ ਦੇ ਨਾਲ ਕੰਪਨੀ ਵਿੱਚ ਕੰਮ ਕਰਦੇ ਵੱਡਾ ਭਰਾ ਸੈਮੂਅਲ ਮਸੀਹ ਨੇ ਦੱਸਿਆ ਕਿ ਮੇਰੇ ਵਿਲੀਨ ਮਸੀਹ ਜੋ ਅੱਜ ਤੋ ਕਰੀਬ 10 ਸਾਲ ਪਹਿਲਾਂ 사우ਦੀ ਅਰਬ ਦੀ ਕੰਪਨੀ ਬਮਟਨ ਦੇ ਵਿੱਚ ਡਰਾਈਵਰ ਦੀ ਨੌਕਰੀ ਕਰਦਾ ਸੀ ਉਸ ਦੀ ਬੀਤੀ 10 ਮਹੀਨوں ਦਿਲ ਦਾ ਦੌਰਾ ਪੈਣ ਦੇ ਨਾਲ ਬੇਵਕਤੀ ਮੌਤ ਹੋ ਗਈ ਸੀ ਤੇ ਅੱਜ ਉਸ ਦੀ ਕੰਪਨੀ ਦੇ ਸਹਿਯੋਗ ਨਾਲ ਮ੍ਰਿਤਕ ਦੇ ਜੱਦੀ ਪਿੰਡ ਪਖੋਕੇ ਮੈਂ ਇਮਾਰਾ ਵਿਖੇ ਪਹੁੰਚੀ ਹੁਣਾਂ ਦੱਸਿਆ ਕਿ ਤੇ 3 ਮਹੀਨੇ ਪਹਿਲਾਂ ਹੀ ਛੁੱਟੀ ਕੱਢ ਕੇ ਇੰਡੀਆ ਤੋਂ 사우ਦੀ ਅਰਬ ਗਿਆ ਸੀ ਉਸ ਦੀ ਬੇਵਕਤੀ ਮੌਤ ਹੋਣ ਨਾਲ ਰਿਸ਼ਤੇਦਾਰਾਂ ਪੈਨ ਭਰਾਵਾਂ ਨੂੰ ਬਹੁਤ ਗਹਿਰਾ ਸਦਮਾ ਲੱਗਿਆ ਸੁਖਨਾਮ ਸਿੰਘ ਕੇ ਆਰਟੀ ਨਿਊਜ਼ ਨੈਟਵਰਕ ਏ ਅੱਜ ਦਾ ਦਿਨ ਜਿਹੜਾ ਸਾਡੇ ਪਿੰਡ ਵਾਸਤੇ ਬਹੁਤ ਦੁੱਖ ਦਾ ਦਿਨ ਹੈ ਕਿ ਇੱਕ ਨੌਜਵਾਨ ਬੱਚਾ ਜਿਹਦੀ ਉਮਰ ਲਗਭਗ 35 ਸਾਲ ਸੀ 10 ਸਾਲ ਤੋਂ ਰੋਜੀ ਰੋਟੀ ਕਮਾਉਣ ਵਾਸਤੇ ਉਹ ਵਿਦੇਸ਼ ਗਿਆ ਸੀ ਇਸ ਤੋਂ 3 ਟਿੰਨੇ ਪਹਿਲਾਂ ਵੀ ਇੱਕ ਵਾਰੀ ਆ ਕੇ ਉਹ ਛੁੱਟੀ ਵੀ ਕੱਟ ਕੇ ਗਿਆ ਫੇਰ ਛੁੱਟੀ ਕੱਟ ਕੇ ਗਿਆ ਉੱਥੇ ਤੇ ਉੱਥੇ ਅਚਨਚੇਤ ਇਹਨੂੰ ਹਾਰਟ ਅਟੈਕ ਆ ਗਿਆ ਇਜਿਹੜਾ ਹੱਟੈਗ ਦੇ ਨਾਲ ਆਉਂਦੀ ਜਿਹੜੀ ਆ ਉਹ ਮੌਤ ਹੋ ਗਈ ਆ ਪਿਛੇ ਦੇ ਦੋ ਭਰਾ ਹਨ ਤੇ ਉਹ ਭਰਾ ਨੇ ਜਿਹੜੀਆਂ ਦੋ ਛੋਟੇ ਛੋਟੇ ਬੱਚੇ ਆਲੇ ਜੋ ਕਿ ਬਹੁਤ ਛੋਟੇ ਨੇ ਤੇ ਉਹ ਜਿਹੜੇ ਛੋਟੀਆਂ ਕਲਾਸਾਂ 'ਚ ਪੜ ਰਹੇ ਨੇ ਤੇ ਇੱਕ ਪਰਿਵਾਰ ਵਾਸਤੇ ਬਹੁਤ ਵੱਡਾ ਘਾਟੇ ਵਾਲੀ ਗੱਲ ਆ ਕਿ ਜਿਹੜੀ ਕੋਈ ਅਸਹਿਜ ਹੋ ਗਿਆ ਜਿਹੜੀ ਇਹਨਾਂ ਨਾਲ ਲਾਸਟ ਗੱਲ ਉਹ ਫਿਰ ਕਦੋਂ ਇਸੇ ਤੁਹਾਡੀ ਜਾਂ ਹੋਰ ਕਿਸੇ ਪਰਿਵਾਰ ਦੀ ਗੱਲ ਹੋਈਏ ਫਸਟ ਟਾਈਮ ਸਾਡੀ ਇਹਨਾਂ ਫਸਟ ਟਾਈਮ ਜਦੋਂ ਉਹਦੀ ਡੈਥ ਹੋ ਗਈ ਹੈ ਕਿ ਡੈਥ ਤੇ ਉਹਦੀ ਮਤਲਬ ਮੌਕਾ ਨਹੀਂ ਮਿਲਿਆ ਨਾ ਕੇ ਬਾਹਰ ਨਿਕਲ ਸੀ ਹੋ ਗਈ ਹੈ ਫਿਰ ਇਹਨਾਂ ਦੇ ਛੋਟੇ ਬ੍ਰਦਰ ਨੇ ਸਾਨੂੰ ਇਹਨਾਂ ਨੂੰ ਡਾਕਟਰ ਨੂੰ ਲਿਆਦੂ ਸਮੂਹ ਨੂੰ ਸੀ ਇਹਨਾਂ ਨੇ ਫਿਰ ਸਾਨੂੰ ਫੋਨ ਕੀਤਾ ਕਿ ਇਸ ਤਰ੍ਹਾਂ ਦੀ ਜਿਹੜੀ ਹੈ ਉਹ ਡੈਥ ਹੋ ਗਈ ਹੈ ਅਸੀਂ ਹਸਪੀਟਲ ਲੈ ਕੇ ਗਏ ਆ ਤੇ ਡਾਕਟਰਾਂ ਨੇ ਵੀ ਉਹਨਾਂ ਨੂੰ ਮ੍ਰਿਤਕ ਘੋਸ਼ਰ ਜਿਹੜਾ ਦਿੱਤਾ ਭਾਜੀ ਜਿਹੜੇ ਨੌਜਵਾਨ ਦੀ ਡੈਥ ਹੋਈ ਹੈ ਤਾਂ ਕੀ ਨਾਮ ਸੀ ਤੇ ਕੀ ਗੱਲਬਾਤ ਹੋਈ ਹੈ ਜਿਹਨਾਂ ਬਿਲੀਵ ਸੀ ਹੈ ਛੋਟਾ ਬ੍ਰਦਰ ਹੈ ਮੇਰਾ ਗਲਤ ਸੁਰਾਤਨ ਉਹਨਾਂ ਵਾਸਤੇ ਗਿਆ ਮੈਂਨਨ ਕਿਾਸੀ ਕਿ ਤੂੰ ਨਾ ਠੀਕ ਨਹੀਂ ਹੋ ਕੇ ਤਾਂ ਜੀ ਸ਼ਾਦੀ ਦੇ ਦਰਦ ਹੋਣ ਈ ਆ ਮੈਂ ਦੋ ਤਿੰਨ ਦਫਾ ਗਿਆ ਵੀ ਚਲੋ ਜ਼ਿਆਦਾ ਤਕਲੀਫ ਹੈ ਤਾਂ ਆਪਾਂ ਡਾਕਟਰ ਕੋਲ ਚਲੇ ਜਾਨੇ ਆ ਤੇ ਕਹਿੰਦੇ ਗੱਨੇ ਹੀ ਪਾਜੀ ਪੇਟ ਦਾ ਹੱਥ ਮਾਰ ਕੇ ਕਹਿੰਦਾ ਕਿ ਇਹ ਮੈਨੂੰ ਨਾ ਗੈਸ ਕੁਸਤੀ ਵਾਦ ਕਰਕੇ ਹੋਣੀ ਹੈ ਗੈਸ ਦੀ ਗੋਲੀ ਦੇ ਦਿਓ ਤੁਸੀਂ ਮੈਨੂੰ ਠੀਕ ਹੋ ਜਾਣਾ ਮੈਂ ਗੈਸ ਦੀ ਗੋਲੀ ਦਿੱਤੀ ਹੈ ਤੇ ਫਿਰ ਕੀ ਕੀਤਾ ਕਿ ਐਸਟਰ ਪਰਟੀ ਆ ਜੀ ਮਾਰੀ ਜਾਂਦਾ ਇੱਕ ਦੋ ਵਾਰ ਉਹਨੇ ਜਦੋਂ ਬਲਟੀ ਮਾਰੀ ਜਦੋਂ ਉਲਟਾ ਲੰਮੇ ਪਿਆ ਮਹਿਸੂਸ ਕੀਤਾ ਮੈਂ ਕਿ ਯਾਰ ਇਹ ਲੱਗਦਾ ਤਕਲੀਫ ਇਹਨੂੰ ਜ਼ਿਆਦਾ ਵਾ ਪਰ ਇਹ ਦੱਸ ਨਹੀਂ ਰਿਹਾ ਫਿਰ ਮੈਨੂੰ ਥੋੜੇ ਜਿਹਾ ਗੁੱਸੇ ਨੇ ਕਿਹਾ ਉਹ ਮੇਰਾ ਪਿਆਰਾ ਮੇਰਾ ਬੇਟਾ ਵਾ ਤਾਂ ਮੈਂ ਕਿਹਾ ਯਾਰ ਤੂੰ ਮੋੜਦਾ ਨਹੀਂ ਤੈਨੂੰ ਦਰਦ ਹੋਣ ਦੀ ਹੈ ਤੂੰ ਮੇਰੇ ਕੋਲ ਕਾਈ ਜਾ ਨਾ ਵਾ ਤੇ ਫਿਰ ਉਸੇ ਟਾਈਮ ਉੱਠਿਆ ਵਾ ਜਦ ਉੱਠਿਆ ਤਾਂ ਫਿਰ ਉਹ ਜਦੋਂ ਬਾਥਰੂਮ ਨੂੰ ਗਿਆ ਉਹਦੀ ਮਗਰੀ ਮੈਂ ਚੱਲੇ ਗਿਆ ਵਾ ਆ ਕਿਹਾ ਲੱਗਾ ਕਿ ਪਾ ਜੀ ਮੈਨੂੰ ਨਹਾ ਲੈੰਦੋ ਤੇ ਮੈਂ ਉਹਨੂੰ ਕਿਹਾ ਮੈਂ ਕਿ ਯਾਰ ਆਣ ਕੇ ਨਹਾ ਲਈ ਪਹਿਲਾਂ ਦਵਾਈ ਲੈਣ ਚਲੀਏ ਇਕਨਾਂ ਨਹੀਂ ਨਹੀਂ ਭਾਜੀ ਕੱਲ ਪਹਿਮਨ ਸਵਾਲ ਦਿੱਤਾ ਕੱਲ ਮੈਨ ਰਸਤ ਕੀਤੀ ਆ ਤੇ ਅੱਜ ਮੈਂ ਨਹਾਉਣਾ ਵਾ ਕੱਲ ਮੈਂ ਨਹਾਤਾ ਨਹੀਂ ਆ ਤੇ ਫਿਰ ਮੈਂ ਉਹਨੂੰ ਕਿਹਾ ਮੈਂ ਕਿੱਥੇ ਚਲਦਾ ਹਾਂ ਤੇ ਤੂੰ ਨਾ ਤੂੰ ਨਹਾਤ ਅੰਦਰ ਲੋਕ ਨਾ ਲਾਮੀ ਮੈਂ ਬਾਹਰ ਬੈਠਾ ਇੱਕ ਟੇਬਲ ਤੇ ਤੇ ਮੈਂ ਕਿਹਾ ਮੈਂ ਦੁਆ ਕਰ ਰਿਹਾ ਤੇਰੇ ਵਾਸਤੇ ਤੂੰ ਚਿੰਤਾ ਨਾ ਕਰ ਤੂੰ ਠੀਕ ਹੋ ਜਾਣਾ ਤੇ ਮੇਰੇ ਮਨ ਚ ਡਰ ਜਾ ਪਤਾ ਨਹੀਂ ਮੈਂ ਕਿਤੇ ਕਿ ਐਸੀ ਦਰਦ ਹੋ ਸਕਦਾ ਕਿ ਅੰਦਰ ਨਾ ਡਿੱਗ ਜਾਵੇ ਮੈਂ ਕਿਦਾਂ ਇਹਨੂੰ ਬਾਹਰ ਕੱਢਾਂਗਾ ਬਾਅਦ ਵਿੱਚ ਆ ਲੋਕ ਲਈ ਕਿਹਾ ਤੇ ਲੋਕ ਨੇ ਅੰਦਰੋਂ ਲਾ ਲਿਆ ਲੋਕ ਲਾ ਕੇ ਨਹਾ ਕੇ ਬਾਹਰ ਨਿਕਲਿਆ ਫਿਰ ਆਪਣੇ ਬੈੱਡ ਦੇ ਕੋਲ ਗਿਆ ਜਿਵੇਂ ਅੰਦਰ ਆਇਆ ਇਹ ਮੈਂ ਨਾ ਇੱਕ ਤੀਲ ਸੀ ਛੋਟੀ ਜੀ ਕਪੀਤ ਮੇਰੇ ਕੋ ਮੈਂ ਮੇਰੇ ਕੋ ਪੇਰ ਬੜਾ ਤੀਸੀ ਤੇ ਮੈਂ ਕਿਹਾ ਚਲੋ ਜਮੇ ਤੀਲ ਮਲਦਾ ਬਾਡੀ ਤੇ ਫਿਰ ਕਪੜੇ ਬਾ ਫਿਰ ਅਸੀਂ ਦਵਾਈ ਲੈਣ ਚਲੇ ਜੰਨਾ ਕਹਿੰਦੇ ਠੀਕ ਹੈ ਭਾਜੀ ਇਹਦੇ ਬਾਅਦ ਵਿੱਚ ਕਹਿਣ ਲੱਗਾ ਕਹਿੰਦਾ ਭਾਜੀ ਯਾਰ ਕਹਿੰਦਾ ਇਦਾਂ ਦੀ ਕਦੇ ਦਰਦ ਨਹੀਂ ਹੋਈ ਮੇਰੇ ਮੇਰੇ ਪੈਰ ਤਿੰਨ ਗੱਲਾਂ ਲਾਸਟ ਵਿੱਚ ਕਹੀਆਂ ਨੇ ਉਹਦੇ ਬਾਅਦ ਕਹਿੰਦਾ ਭਾਜੀ ਭੜੀ ਮੈਨੂੰ ਚੱਕਰ ਆ ਗਿਆ ਭਾਜੀ ਭੜੀ ਮੈਨੂੰ ਚੱਕਰ ਆ ਗਿਆ ਮੈਂ ਆਪਣੇ ਪੈਰ ਨੂੰ ਫੜੀ ਨਹੀਂ ਸਕਿਆ ਉਹ ਮੇਰੇ ਹੱਥਾਂ ਦੇ ਵਿੱਚ ਮੰਜੀ ਦੇ ਉੱਤੇ ਡਿੱਗ ਪਿਆ ਅੱਧਾ ਧਾੜੋ ਤੇ ਉੱਪਰ ਲੱਤਾਂ ਉਹਦੀ ਹੱਥਲੇ ਮੈਂ ਵਾਚਾ ਮਰਦਾ ਰਿਹਾ ਵਿਲੀਅਮ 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 ਆ ਉਸ ਨੂੰ ਦੰਦਲ ਪਈ ਦੰਦਲ ਦੀ ਖੋਲੀ ਹੋ ਦੇ ਬਾਅਦ ਵਿੱਚ ਵਿਲੀਅਮ ਮੇਰੇ ਕੋਲ ਵਾਪਸ ਨਹੀਂ ਆਇਆ ਮੈਂ ਸਮਝ ਨਹੀਂ ਪਾਇਆ ਕਿ ਉਹ ਐਕਦਾ ਮੈਂ ਇਸ ਤਰੀਕੇ ਨਾਲ ਐ ਚਾਂਸ ਹੋਇਆ ਸੋਬਾ ਰਾਤ ਅਸੀਂ ਬਹੁਤ ਵਧੀਆ ਗੱਲਾਂ ਬਾਤਾਂ ਕੀਤੀਆਂ 12 ਵਜੇ ਤੱਕ ਅਸੀਂ ਦੋਨੇ ਪਾਸੇ ਖੇਡਦੇ ਰਹੇ ਔਰ ਸੋਬਾ ਜਦੋਂ ਮੈਂ ਉੱਠਿਆ ਤਾਂ ਮੈਨੂੰ ਦੇਖਦੇ ਸਾਰ ਹੀ ਕਹਿਣ ਲੱਗਾ ਕਿ ਭਾਜੀ ਮੇਰੇ ਸ਼ਾਰਟੀ ਤੇ ਦਰਦ ਹੋ ਰਹੀ ਹੈ ਉਦੋਂ ਪਹਿਲਾਂ ਮੈਨੂੰ ਨਹੀਂ ਪਤਾ ਕਿ ਉਹਦੇ ਪਹਿਲੇ ਦਰਦ ਹੋ ਰਹੀ ਸੀ ਜਾਂ ਨਹੀਂ ਹੋ ਰਹੀ ਸੀ ਲੇਕਿਨ ਮੈਨੂੰ ਦੇਖਦੇ ਸਾਰ ਹੀ ਉਹਨੇ ਗੱਲ ਕਹੀ ਹੈ ਤੇ ਇਸ ਤਰ੍ਹਾਂ ਸਾਰਾ ਵਾਕਿਆ ਹੋਇਆ ਇਸਰ ਕਿ ਜਿਹੜੇ ਨੇ ਡੈਥ ਵੀ ਕਿੰਨੇ ਤਰੀਕ ਨੂੰ ਹੋਈ ਹੈ 10 ਤਰੀਕ ਨੂੰ ਹੋਈ ਹੈ ਜੇ 10 ਤਰੀਕ ਨੂੰ ਸਵੇਰ 5:00 ਤੋਂ ਬਾਅਦ ਵਿੱਚ ਇਹਨਾਂ ਨੇ ਜਿਹੜੀ ਨਾਲ ਬਾਤ ਹੋਈ ਹੈ ਤੇ ਜਦੋਂ ਉਹਨਾਂ ਦਾ ਦਰਦ ਹੋਇਆ ਨੇ ਕੋਈ ਹਸਪਤਾਲ ਖੜਿਆ ਸੀ ਉੱਥੇ ਸੌਂਦੇ ਸੀ ਉਸੇ ਟਾਈਮ ਹਸਪੀਟਲ ਉਹ ਜਗ੍ਹਾ ਤੇ ਉਹਦੇ ਨਾਲ ਇੱਕ ਰੂਮ ਮੇਟ ਰਹਿ ਰਿਹਾ ਸੀ ਉਹ ਮੁਸਲਮਾਨ ਰ데요 ਸੀ ਗਲੀ ਤੋਂ ਤਾਂ ਉਸਨੇ ਮੈਂ ਜਦੋਂ ਸੁਣਿਆ ਵੀ ਜਲਦੀ ਨਾਲ ਦੂਸਰੇ ਸੀਨੀਅਰ ਬਲਾਕ ਲੋ ਵਿਲੀਅਮ ਬਹੁਤ ਅੱਛੇ ਇਨਸਾਨ ਸੀ ਔਰ ਬਹੁਤ ਅੱਛੇ ਇਨਸਾਨਾਂ ਨਾਲ ਡਿਊਟੀ ਕਰਦੇ ਸਨ ਸੇਫਟੀ ਇੰਜੀਨੀਅਰ ਔਰ ਇੰਜੀਨੀਅਰ ਦੂਸਰੇ ਸੰਤੋ ਨੇ ਜਿਹੜਾ ਸਭ ਤੋਂ ਜ਼ਿਆਦਾ ਉਹਨ ਤੋ ਜਦੋਂ ਉੱਪਰ ਆਇਆ ਨਾ ਉਸਨੇ ਦੇਖਿਆ ਆਪਣੀ ਜ਼ਬਾਨ ਦੇ ਵਿੱਚ ਕਿ ਆਗੇ ਜਲਦੀ ਜਲਦੀ ਖੜੋ ਜਦੋਂ ਦੀ ਕੰਡੀਸ਼ਨ ਦੇਖੀ ਜਦੋਂ ਮੈਂ ਉਹਦੇ ਕੱਪੜੇ ਪਹਿਨ ਰਿਹਾ ਸੀ ਤੇ ਦੇਖਿਆ ਉਹਨੇ ਵੀ ਇਹ ਇੰਨੀ ਮੁਸ਼ਕਲ ਦੇ ਵਿੱਚ ਆ ਤੋਨੇ ਕਿਹਾ ਜਲਦੀ ਜਲਦੀ ਹਸਪੀਟਲ ਲੈ ਕੇ ਚਲੋ ਸਿੱਤੀ ਕ੍ਰਿਪਾ ਮਨ ਪੰਜ ਸ਼ਾਮ ਬ੍ਰਦਰ ਨੇ ਫਟ ਕੇ ਤੁਹਾਨੂੰ ਥੱਲੇ ਜਦੋਂ ਲਾਇਆ ਵਾ ਉਹਨੇ ਆਪਣੀ ਗੱਡੀ ਆਪਣੀ ਗੱਡੀ ਖੜੀ ਹੋ ਸੰਜੀਨੀਅਰ ਨੇ ਤੇ ਹਸਪੀਟਲ ਦੂਰ ਨਹੀਂ ਸੀ ਨਜ਼ਦੀਕੀ ਹਸਪੀਟਲ ਸੀ ਜਦੋਂ ਲੈ ਕੇ ਗਿਆ ਤੇ ਉਹਨਾਂ ਨੇ ਜਾ ਕੇ ਚੈੱਕ ਅਪ ਕੀਤਾ ਉਹਦਾ ਤੇ ਥੋੜੀ ਦੇਰ ਬਾਅਦ 10 ਮਿੰਟ ਦੇ ਅੰਦਰ ਅੰਦਰ ਫਿਰ ਉਹ ਜਿਹੜੀ ਲੇਡੀਜ਼ ਡਾਕਟਰ ਸੀ ਉਹਨਾਂ ਨੇ ਮਤਲਬ ਸਿਰਫ ਇਹ ਤੱਕ ਕਿ ਨਹੀਂ ਮਤਲਬ ਕਿ ਡੈਡ ਹੋ ਚੁੱਕੇ ਨੇ ਇੰਨੇ ਸਮੇਂ ਦੇ ਅੰਦਰ ਹੀ ਦੋ ਐਂਬੂਲੈਂਸ ਆ ਗਈਆਂ ਨੇ ਸਰਕਾਰੀ ਐਂਬੂਲੈਂਸ ਤੇ ਦਵਾਈ ਆ ਜਾਂ ਦੋਨਾਂ ਨੇ ਮਤਲਬ ਐਂਬੂਲੈਂਸ ਚ ਪਾਇਆ ਵਾ ਤੇ ਸਰਕਾਰੀ ਹਸਪੀਟਲ ਲੱਗੇ ਗਏ ਨੇ ਅੱਗੇ ਗਿਵਨਾਂ ਦੀ ਗੱਡੀ ਜਾ ਰਹੀ ਸੀ ਪਿੱਛੇ ਪਿੱਛੇ ਸਾਢੀ ਗੱਡੀ ਜਾ ਰਹੀ ਸੀ ਉਹਦੇ ਬਾਅਦ ਜਦੋਂ ਸੀ ਉਹ ਜਗ੍ਹਾ ਤੇ ਪਹੁੰਚਿਆ ਤਾਂ ਸਾਡੇ ਜਾਨ ਤੋਂ ਪਹਿਲਾਂ ਟ੍ਰੀਟਮੈਂਟ ਉਹਨਾਂ ਸ਼ੁਰੂ ਕਰਤਾ ਤਕਰੀਬਨ ਪੁਨਾ ਘੰਟੇ ਦੇ ਕਰੀਬ ਉਹਨਾਂ ਨੇ ਕੋਸ਼ਿਸ਼ ਕੀਤੀ ਹੈ لیکن او ویلی ہم واپس ਨੀਮ ਰਸਾ ਉਥੇ ਕਿਹੜੀ ਕੰਪਨੀ ਚ ਕੰਮ ਕਰਦਾ ਇਹ ਕੰਪਨੀ ਦਾ ਨਾਮ ਸਰ ਫਾਕੀਰਾ ਸੀ ਟੈਕਨ ਕੰਪਨੀ ਦਾ ਨਾਮ ਸੀ ਇਹ ਅੱਜ ਜਿਹੜੇ ਇੱਥੇ ਡੈਡ ਬੜੇ ਪੁੰਚੀਏ ਕੰਪਨੀ ਸਹਿਯੋਗ ਦਾ ਕਿਸ ਸਸਤਾ ਦਾ ਇਹ ਸਾਰੀ ਕੰਪਨੀ ਇਸ ਸਹਿਯੋਗ ਦੇ ਨਾਲ ਹੋ ਰਹੀ ਹੈ ਵਨ ਆਫ ਦਾ ਪ੍ਰੀਮੀਅਮ ਐਂਡ ਪ੍ਰੈਸਟੀਜੀਅਸ ਪ੍ਰੋਫੈਸ਼ਨਲ ਇੰਸਟੀਟਿਊਟਸ ਪ੍ਰੋਵਾਈਡਿੰਗ ਅ ਵਾਈਡ ਰੇਂਜ ਆਫ ਪ੍ਰੋਫੈਸ਼ਨਲ ਕੋਰਸਸ ਵਿਦ 100% ਪਲੇਸਮੈਂਟ ਅਸਿਸਟੈਂਸ ਵੀ ਆਰ ਸ੍ਰੀ ਸਾਈ ਗਰੁੱਪ ਆਫ ਇੰਸਟੀਟਿਊਟਸ